ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer TV YouTube channel 'ਚ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਏ ਜੀ। ਅੱਜ ਆਪਾਂ ਲੈ ਕੇ ਆਏ ਆ malwa agriculture ਵਾਲਿਆਂ ਦਾ ਟੋਕਾ, ਕਾਫੀ ਵਧੀਆ ਟੋਕਾ। ਆਪਾਂ ਇਹਦੇ ਤੇ ਵੀਡੀਓ ਬਣਾ ਰਹੇ ਹਾਂ। ਅੱਜ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕੀ ਕੀ ਦੂਜੇ ਟੋਕਿਆਂ ਨਾਲੋਂ ਵੱਖਰੇ ਫੀਚਰ ਨੇ ਤੇ ਕਿਹੜੇ ਢੰਗ ਨਾਲ ਇਹ ਕੰਮ ਕਰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦਾ ਆਪਾਂ ਪ੍ਰਾਈਸ ਵੀ ਦੱਸਾਂਗੇ ਤੇ ਵਰਕ ਕਿਹੜੇ ਹਿਸਾਬ ਨਾਲ ਕਰਦਾ ਆਪਾਂ ਉਹ ਵੀ ਦੱਸਾਂਗੇ ਤੇ ਮੋਟਰ ਵਗੈਰਾ ਕਿੰਨੇ HP ਦੀ ਹੈ, ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ ਤੇ ਵੀਡੀਓ ਨਾਲ ਬਣੇ ਰਹੋ। ਇਹ ਮਾਲਵਾ ਐਗਰੀਕਲਚਰ ਵਾਲਿਆਂ ਦਾ ਜੀ ਤੇ ਜੈਤੋ ਦਾ ਬਣਿਆ ਹੋਇਆ, ਕਾਫੀ ਵਧੀਆ ਟੋਕਾ ਹੈ ਇਹ। ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਫੋਨ ਨੰਬਰ ਵਗੈਰਾ ਸਾਰਾ ਕੁਝ ਉੱਪਰ ਨੇ। ਤੇ ਜੇ ਆਪਾਂ ਹਿਸਾਬ ਲਾਈਏ ਆਪਣੇ ਦੂਜੇ ਟੋਕੇ ਜਿਵੇਂ ਕਿ ਹੁੰਦੇ ਨੇ, ਉਹਨਾਂ ਦਾ ਆਪਾਂ ਨੂੰ ਇੰਜਣ ਵੀ ਰੱਖਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ ਤੇ ਟੋਕੇ ਦਾ ਵੀ ਕਾਫੀ ਜ਼ਿਆਦਾ ਖਲਾਰਾ ਜਿਹਾ ਹੁੰਦਾ। ਤੇ ਇਹ ਵੇਖ ਲਓ ਜਿਵੇਂ ਦੁਕਾਨ ਦੇ ਵਿੱਚ ਹੀ ਪਿਆ, ਬਸ ਇੱਥੇ ਹੀ ਪੱਠੇ ਲਾਣੇ ਨੇ ਤੇ ਇਹਨੇ ਇੱਥੇ ਪੱਠੇ ਕੁਤਰੀ ਜਾਣੇ। ਹੁਣ ਪੱਠੇ ਵਗੈਰਾ ਹੈ ਨਹੀਂ ਤੇ ਆਪਾਂ ਤੁਹਾਨੂੰ ਚਲਾ ਕੇ ਵੀ ਵਿਖਾਉਂਦੇ। ਤੇ ਆਜੋ ਆਪਾਂ ਦੱਸਦੇ ਹਾਂ। ਇਹਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਮੋਟਰ ਦੀ ਗੱਲ ਕਰਦੇ ਹਾਂ। ਮੋਟਰ ਦੀ ਗੱਲ ਕਰਦੇ ਹਾਂ। ਮੋਟਰ ਹੈ ਜੀ ਇਹਦੇ ਵਿੱਚ 2.5 HP ਦੀ ਮੋਟਰ ਹੈ। 2.5 HP ਦੀ ਐਡਲੈਸ ਕੰਪਨੀ ਦੀ ਮੋਟਰ ਹੈ ਕਾਪਰ ਦੀ ਤੇ ਕਾਫੀ ਵਧੀਆ ਵਰਕ ਕਰਦੀ ਮੋਟਰ। ਮੋਟਰ 2.5 HP ਦੀ ਐਡਲੈਸ ਕੰਪਨੀ ਦੀ ਤੇ ਕਾਪਰ ਵਾਲੀ ਮੋਟਰ ਹੈ, ਕਾਫੀ ਵਧੀਆ ਵਰਕ ਕਰਦੀ ਮੋਟਰ। ਤੇ ਟੋਕਾ ਵੀ ਤੁਸੀਂ ਵੇਖ ਸਕਦੇ ਹੋ ਕਾਫੀ ਵਧੀਆ। ਤੇ ਇਧਰੋਂ ਚਾਲਾ ਵਗੈਰਾ ਸਾਰਾ ਕੁਝ ਆਪਣੇ ਵੱਡੇ ਟੋਕੇ ਵਾਂਗੂ ਹੀ ਹੈ। ਤੇ ਇਧਰ ਗਰਾਰੀ ਸਿਸਟਮ ਹੈ ਤੇ ਇਧਰ ਮੋਟਰ ਤੋਂ ਚਾਲ ਦੇਣ ਵਾਲਾ ਜੁਗਾੜ ਹੈ। ਵੇਖੋ ਮੋਟਰ ਤੋਂ ਬੈਲਟ ਪਾਈ ਹੋਈ ਉੱਪਰ। ਤੇ ਆਪਾਂ ਤੁਹਾਨੂੰ ਵਿੱਚ ਦਾ ਸਿਸਟਮ ਵਿਖਾਉਂਦੇ ਆ ਇਹਦਾ। ਇੱਥੇ ਨਟ ਪੈਂਦਾ ਤੇ ਟਾਪਾ ਇੱਧਰ ਖੁੱਲ੍ਹ ਜਾਂਦਾ। ਵੈਸੇ ਖੋਲ੍ਹਣ ਦੀ ਲੋੜ ਨਹੀਂ, ਆਪਾਂ ਤੁਹਾਨੂੰ ਵਿਖਾਣ ਕਰਕੇ ਖੋਲ੍ਹਣ ਦੇ। ਇਹ ਵੇਖੋ ਇਹਦੇ ਵਿੱਚ ਨਾ ਇਹ ਕਟਰ ਜਿਹੇ ਲੱਗੇ ਹੋਏ ਨੇ ਬਲੇਡ ਟਾਈਪ। ਇੱਧਰੋਂ ਰੁੱਗ ਆਉਂਦਾ ਤੇ ਇੰਜ ਚੱਲਦੇ ਨੇ ਤੇ ਰੁੱਗ ਨੂੰ ਵੱਟਦੇ ਨੇ। ਜੇ ਗ੍ਰਾਈਂਡਰ ਵਾਲਾ ਕੰਮ ਹੋ ਗਿਆ ਜੀ ਇਹਦੇ ਵਿੱਚ। ਇਹ ਚੱਕਰ ਬਣਦੇ ਨੇ, ਉੱਧਰੋਂ ਆਉਂਦਾ ਰੁੱਗ ਤੇ ਉਸ ਨੂੰ ਗ੍ਰਾਈਂਡ ਕਰੀ ਜਾਂਦੇ ਨੇ, ਕੁਤਰੀ ਜਾਂਦੇ ਨੇ ਤੇ ਸਿੱਧਾ ਉਹ ਹੇਠਾਂ ਤੋਂ ਇੱਧਰ ਤੋਂ ਪੱਠੇ ਥੱਲੇ ਆਈ ਜਾਂਦੇ ਨੇ ਤੇ ਗ੍ਰਾਈਂਡਰ ਟਾਈਪ ਮਤਲਬ ਕਿ ਚੱਲਦਾ। ਕਾਫੀ ਵਧੀਆ ਬਣਿਆ ਹੋਇਆ। ਤੇ ਇਹ ਮਤਲਬ ਕਿ 26,000 ਦਾ ਲਿਆ ਸੀ ਬਾਈ ਹਨਾ, 26,000 ਦਾ ਇਹਨਾਂ ਨੂੰ ਪਿਆ ਸੀ ਤੇ 2,000 ਕਿਰਾਇਆ ਵਗੈਰਾ ਉੱਪਰ ਐਕਸਟਰਾ ਲੱਗਾ ਸੀ ਕਿਉਂਕਿ ਇਹਨਾਂ ਨੇ ਜਿੱਥੋਂ ਮੰਗਾਇਆ ਸੀ। ਤੇ ਵੈਸੇ ਟੋਕੇ ਦੀ ਕੀਮਤ 26,000 ਸੀ ਸਮੇਤ ਮੋਟਰ, ਸਾਰਾ ਕੁਝ ਜੋ ਕੰਪਲੀਟ ਪਿਆ ਇਹ ਜੁਗਾੜ ਦੇ ਸਮੇਤ 26,000 ਦਾ ਪਿਆ ਸੀ ਜੀ। ਬਾਕੀ ਆਪਾਂ ਤੁਹਾਨੂੰ ਚਲਾ ਕੇ ਵਿਖਾਉਂਦੇ ਹਾਂ। ਇਸ ਤਰ੍ਹਾਂ ਇਹ ਟਾਪਾ ਬੰਦ ਹੋ ਜਾਂਦਾ, ਇਹ ਨਟ ਲੱਗਾ ਹੁੰਦਾ। ਤੇ ਹੁਣ ਆਪਾਂ ਤੁਹਾਨੂੰ ਚਲਾ ਕੇ ਵਿਖਾਉਂਦੇ ਹਾਂ।
ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।